ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਨੰਬਰ ਸਕਰੀਨ ਤੇ ਚੱਲੂਗਾ, ਤਸੱਲੀ ਤੁਸੀਂ ਕਰਨੀ ਆ। ਤੇ ਉਹ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਬਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜਾਦੂ ਆ ਜੀ।
ਜਿਹੜੇ ਵੀਰੇ ਆਪਾਂ ਵੈੜ ਵਿਕਾਊ ਕੀਤੀ, ਕਿਹੜਾ ਸੂਆ ਜੀ?
ਤੇ ਦੂਜਾ ਸੂਆ ਸੂਈ ਆ ਬਾਈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਅੱਜ ਪੰਜ ਦਿਨ ਹੋ ਗਏ ਜੀ।
ਠੀਕ ਹੈ, ਦੁੱਧ ਕਿੰਨਾ ਬਾਈ ਥੱਲੇ ਦੇ?
ਇਹਦੇ ਅਠਾਰਾਂ ਤੋਂ ਉੱਨੀ ਦੇ ਵਿੱਚ ਹੋਊਗਾ ਬੋਲਾ।
ਠੀਕ ਹੈ ਜੀ, ਦੁੱਧ ਬਣਿਆ ਤਾਂ ਨਹੀਂ ਹਜੇ?
ਹਾਂਜੀ। ਬਣਿਆ ਨਹੀਂ ਗਾ ਯਾਰ, ਹਜੇ ਦੇਖਿਆ ਨਹੀਂ ਆਪਾਂ।
ਠੀਕ ਹੈ ਜੀ, ਤੇ ਮਗਰ ਕੀ ਹੈ ਬਾਈ ਇਹਦੇ?
ਵੱਛੀ ਆ ਜੀ।
ਠੀਕ ਹੈ, ਕੱਢ ਲਗੇ ਬਾਹਰ ਨੂੰ ਬਾਈ। ਦੋਸਤੋ, ਪੰਜਵਾਂ ਦਿਨ ਸੂਈ ਨੂੰ ਆ। ਬਾਈ ਕਹਿੰਦਾ ਭਲਾ ਦੁੱਧ ਮੰਨ ਲਏ ਤੇ ਭਲਾ ਕੋਈ ਮੰਨ ਲਓ ਬੌਲਾ। ਬਾਈ ਕਹਿੰਦਾ ਦੇਖਿਆ ਨਹੀਂਗਾ। ਅਠਾਰਾਂ ਤੋਂ ਉੱਨੀ ਕਿਲੋ ਦੇ ਵਿੱਚ ਆ। ਦੇਖੋ ਕੱਦ ਕਾਠ ਚੰਗਾ ਵੈੜ ਦਾ, ਸਮੀ ਪਲੀ ਵੀ ਚੰਗੀ ਆ, ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟਮਾ ਨੀਗਾ। ਦੇਖ ਸਕਦੇ ਹੋ ਹਵਾਨਾ ਪੂਰਾ ਦੁੱਧ ਨਾਲ ਭਰਿਆ ਹੋਇਆ ਏ। ਬੋਦੀ ਵਾਲੀ ਵਹਿੜ ਆ ਗਈ, ਕੱਦ ਕਾਠ ਚੰਗਾ ਵਹਿੜ ਦਾ। ਮਗਰ ਇਸ ਦੇ ਬਹੁਤ ਚੰਗੀ ਜਾਤ ਵਾਲੀ ਵੱਛੀ ਆ ਗਈ, ਤੁਸੀਂ ਦੇਖ ਸਕਦੇ ਹੋ। ਬੱਚੇ ਦਾ ਨਾੜੂਆ ਵੀ ਨਾਲ ਹੀ ਆ, ਹਜੇ ਟੁੱਟ ਗਿਆ ਨਾੜੂਆ, ਤਾਜ਼ੇ ਟੁੱਟਿਆ ਨਾੜੂਆ, ਤੁਸੀਂ ਦੇਖ ਸਕਦੇ ਹੋ। ਆਹ ਹਜੇ ਲਾਲ ਲਾਲ ਹੀ ਪਿਆ, ਹਜੇ ਹੁਣੇ ਟੁੱਟਿਆ ਕਿਤੇ ਨਾੜੂਆ ਇੱਥੇ ਹੀ ਸਾਦਾ ਹੀ ਵੀਰ। ਕੱਦ ਕਾਠ ਚੰਗਾ ਦੋਸਤੋ, ਅਠਾਰਾਂ ਤੋਂ ਉੱਨੀ ਕਿਲੋ ਬੌਲਾ ਮੰਨ ਲਓ, ਭਲਾ ਤੁਸੀਂ ਦੁੱਧ ਮੰਨ ਲਓ। ਇੱਕ ਦੁੱਧ ਕਿੰਨਾ ਦਿੱਤਾ ਵੀ ਪਿਛਲੇ ਸੂਏ ਨੇ?
ਸਤਾਈ ਲੀਟਰ ਚ ਹੋਇਆ ਬਾਈ ਪਿਛਲੇ ਸੂਏ ਉਹਨਾਂ ਨੇ ਪਤਾ ਜੀ।
ਠੀਕ ਆ ਜੀ, ਇਹਦੀ ਗਰਮੀ ਆ ਗਈ, ਚੌਵੀ ਪੱਚੀ ਕਿਲੋ ਦੇ ਹੀ ਦੇਊਗੀ।
ਹਾਂਜੀ।
ਦੋਸਤੋ, ਵੀ ਦਾ ਪਿਛਲੇ ਸਤਾਈ ਕਿਲੋ ਦੁੱਧ ਚੋਇਆ ਵਾ, ਐਤਕੀ ਵੀ ਤੇਈ ਚੌਵੀ ਕਿਲੋ ਬਾਈ ਦਾ ਉਮੀਦ ਆ ਗਈ ਦੇ ਜੂਗੀ। ਮਗਰ ਬਹੁਤ ਪਿਆਰੀ ਵੱਛੀ ਆ। ਇੱਕ ਗੱਲ ਫਾਇਦੇ ਵਾਲੀ ਆ ਕਿ ਮਗਰ ਵੱਛੀ ਆ, ਜੇ ਵੱਛਾ ਹੁੰਦਾ ਦੁੱਧ ਫੇਰ ਵੀ ਆਪਾਂ ਨੂੰ ਇਸ ਨੂੰ ਪਿਆਉਣਾ ਪੈਣਾ ਸੀਗਾ। ਜੇ ਚੰਗੀ ਸੇਵਾ ਸੰਭਾਲ ਹੋ ਜੇ, ਆਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ। ਥਣ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਮੁੱਠੀ ਵਾਲਾ ਥਣ ਆ, ਅੱਗੇ ਨੂੰ ਹਵਾਨਾ ਦੇਖ ਲਓ ਤੁਸੀਂ, ਧੁੰਨੀ ਵਾਲੀ ਸਾਈਡ ਨੂੰ ਜਾਂਦਾ ਵਾ। ਮਗਰੋਂ ਹੀ ਤੁਹਾਨੂੰ ਹਵਾਨਾ ਦਿਖਾ ਦਿੰਨੇ ਆਗੇ। ਹਵਾਨਾ ਬਹੁਤ ਚੰਗਾ ਵਾ ਤਿਆਰ ਕੀਤਾ, ਫਿਟਿੰਗ ਵਾਲਾ ਹਵਾਨਾ ਵਾ। ਸੋਹਣੀ ਵੈੜ, ਰੰਗ ਰੂਪ ਵੀ ਚੰਗਾ ਵਾ, ਬੋਦੀ ਵਾਲੀ ਵੈੜ ਆ ਗਈ। ਕੀ ਡਿਮਾਂਡ ਆ ਬਾਈ ਇਹਦੀ?
ਪੈਂਹਠ ਹਜ਼ਾਰ ਆ ਜੀ।
ਵਿੱਚੋਂ ਮਾਣ ਤਾਣ?
ਹਾਂਜੀ, ਕਰ ਦਾਂਗੇ ਜੀ।
ਦੋਸਤੋ, ਜੈ ਜੀ ਡਿਮਾਂਡ ਆ ਪੈਂਹਠ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਤੁਸੀਂ ਕਰਨੀ ਆ, ਭਲਾ ਦੋ ਟਾਈਮ ਭਲਾ ਚਾਰ ਟਾਈਮ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਧੰਨਵਾਦ ਜੀ।